ਰਦੀਪ ਮੈਂ ਖੇਰਾ ਬੋਲ ਰਿਹਾ ਐ ਐਮ ਐਲ اے ਤੇ ਤੁਸੀਂ ਟਾਵਰ ਦੇ ਉੱਤੇ ਚੜੇ ਹੋਏ ਹੋ। ਹੈਲੋ ਮੈਂ ਕਿਹਾ ਮੈਂ ਖੇਰਾ ਬੋਲ ਰਿਹਾ ਐ ਐਮ ਐਲ اے ਤੁਸੀਂ ਟਾਵਰ ਤੇ ਚੜੇ ਹੋਏ ਹੋ। ਹਾਂਜੀ ਸਰ ਹਾਂਜੀ ਆ ਉੱਪਰ ਜਿਹੜਾ ਮੈਨੂੰ ਨਜ਼ਰ ਆ ਰਿਹਾ ਮੈਂ نیچے ਬੈਠਾ ਤੁਹਾਡਾ ਹਾਲ ਪੁੱਛਣ ਆਇਆ ਸੀਗਾ। ਓਕੇ ਓਕੇ ਥੋੜਾ ਜਿਹਾ ਤੁਸੀਂ ਮੈਨੂੰ ਨਾ ਸਮਝਾ ਦਿਓ ਕਿ ਤੁਹਾਡਾ ਮੁੱਦਾ ਕੀ ਆ ਆਪਣੇ ਮੂੰਹੋਂ ਸਮਝਾ ਦਿਓ ਤੁਸੀਂ ਨਾ ਸਟਰਗਲ ਕਰ ਰਹੇ ਹੋ ਸਮਝਾ ਦਿਓ ਕੀ ਮਸਲਾ ਵਾ। ਫਿਰ ਮਸਲਾ ਇਹ ਸਾਡੀ ਜਿਹੜੀ 2016 ਦੀ ਪਰਚੀ ਸੀ। ਹਾਂਜੀ ਉਹ ਰਵਾਤਾ ਸੀ 7716 ਕੋਸਟਾ ਸੀ ਹਾਂ ਤੇ ਉਸ ਤੋਂ 5582 ਕਿਲਾ ਜੁਆਇਨ ਕਰਵਾ ਕੇ ਸਰ ਸਾਨੂੰ ਨਹੀਂ ਪਤਾ ਉਸ ਤੋਂ ਬਾਅਦ ਉਹ ਬਾਕੀ ਪੋਸਟ ਜਿਹੜੀ ਬਚੀ ਸੀ ਉਹ ਕਿਉਂ ਖੋਹ ਲਈ ਕਿਵੇਂ ਕਿਸੇ ਕਿੱਧਰ ਗਈ ਤੇ ਸਾਨੂੰ ਤਾਂ ਸਰ ਰਿਪੋਰਟਿੰਗਸ ਪਤਾ ਸੀ ਤੁਸੀਂ ਹੁਣ ਤੁਸੀਂ ਸਾਰਾ ਕੁਝ ਕਲੀਅਰ ਕੀਤਾ ਹੋਆ ਤੁਹਾਡੀ ਮੈਰਿਟ ਬਣੀ ਹੋਈ ਆ ਮੇਰਾ ਖਿਆਲ ਆ ਹਾਂਜੀ joining واسطے بلایا بھی سی بڑی رومی واپس آئی ਉੱਥੇ ਜਾ ਕੇ joining letter ਨਹੀਂ ਮਿਲਿਆ ਤੁਹਾਡਾ ਮੈਡੀਕਲ ਵਗੈਰਾ ਵੀ ਚੋਂ ਹੋਏ ਹੋਏ ਕਈਆਂ ਦੇ ਸਰ ਜੀ ਮੈਡੀਕਲ ਵੀ ਹੋਏ ਹੋਏ ਆ joining ਵਾਸਤੇ ਬੁਲਾਇਆ ਵੀ ਵਾਪਸ ਭੇਜ ਦਿੱਤਾ ਗਿਆ joining ਨਹੀਂ ਮਿਲੇਗੀ اچھا ਇਹ ਦੱਸੋ ਤੁਸੀਂ ਆ ਕਿੰਨੀ ਦੇਰ ਤੋਂ ਧਰਨੇ ਤੇ ਬੈਠੇ ਇੱਥੇ ਸੰਗਰੂਰ ਸਰ ਮੈਂ 3 ਮਾਰਚ ਤੋਂ ਬੈਠੀ ਆ ਸਰ ਆ ਹੁਣ ਟਾਵਰ ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ ਸਰ ਮੈਨੂੰ 55 52 ਦੇ ਹੋ ਗਏ ਸਰ ਉੱਪਰ ਬੈਠੀ 55 57 ਦਿਨ ਹੋ ਗਏ ਨੇ ਕੁਝ ਕਿੱਲੇ ਬੈਠੇ ਹੋ ਉੱਤੇ ਫਿਰ ਮੈਂ ਚੱਲੀ ਗਈਆਂ ਪਹਿਲਾਂ ਦੋ ਲੜਕੀਆਂ ਗਈ ਸੀ ਅਮਨਦੀਪ ਸੀ ਦਾਸਪਾਲ ਗਈ ਸਰੋਨੀ ਮਰਦ ਕੇ ਸਿਹਤ ਥਾ ਜ਼ਿਆਦਾ ਖਰਾਬ ਹੋ ਗਈ ਵਿਗੜ ਗਈ ਸੀ ਜਿਹਦੇ ਕਰਕੇ ਉਹ ਤੇ ਨੀਤੇ ਨਹਾਉਣਾ ਪਿਆ ਸਰ ਨਹੀਂ ਉਹ ਇਹਦਾ ਨੰਦ ਸੁਖਵਿੰਦਰ ਆ ਲੱਤੀ ਹਰਦੀਪ ਹਰਦੀਪ ਮੈਂ ਆਇਆ ਹੋਇਆ ਹਾਂ ਬਾਕੀ ਦੀ ਗੱਲ ਇੱਥੋਂ ਸੁਣ ਕੇ ਮੈਂ ਕੋਸ਼ਿਸ਼ ਕਰੂੰਗਾ ਜਿੰਨਾ ਵੀ ਹੋ ਸਕਦਾ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ ਓਕੇ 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 ਸਰ ਥੈਂਕ ਯੂ ਚਲੋ ਧੰਨਵਾਦ ਹਾਂਜੀ ਖੇਰ ਸਾਹਿਬ ਰਹੇ ਉਹ ਜਵਾਬ ਬਹੁਤ ਤੱਕ ਤੋਂ ਲੰਮੇ ਜਰ ਤੋਂ ਬੈਠੇ ਇਸ ਤਰ੍ਹਾਂ ਆ ਕਿ ਮੈਨੂੰ ਬੜਾ ਦੁੱਖ ਹੋ ਰਿਹਾ ਵਾ ਆਣ ਕੇ ਕਿ ਅੱਜ ਦੇ ਯੁੱਗ ਵਿੱਚ ਸਾਡੇ ਪੰਜਾਬ ਦੇ ਬੱਚੇ ਨੌਜਵਾਨ ਜਿਹੜੇ ਪੁਲਿਸ ਭਰਤੀ ਨੂੰ ਰਿਕਰੂਟਮੈਂਟ ਡਰਾਈਵ ਨੂੰ ਲੈ ਕੇ ਪਿਛਲੇ ਇਸ ਇਸ ਬਾਰੇ ਮਾਰਚ ਦੇ ਬੈਠੇ ਨੇ ਔਰ ਉੱਪਰ ਤੁਸੀਂ ਇੱਕ ਅਗਰ ਕੈਮਰਾ ਸ਼ਾਟ ਮਾਰ ਕੇ ਦਿਖਾਉਣੇ ਹੋ ਤਾਂ ਇੱਕ ਲੜਕੀ ਇਹਨਾਂ ਦੀ ਕੁਲੀਗ ਹਰਦੀਪ ਕੌਰ 56 ਦਿਨ ਹੋ ਗਏ ਨੇ ਕੱਲੀ ਬੈਠੀ ਆ ਟਾਵਰ ਦੇ ਉੱਤੇ ਜੀ ਔਰ ਭਗਵੰਤਮਾਨ ਦੇ ਘਰ ਦੇ ਬਹੁਤ ਨਜ਼ਦੀਕ ਬੈਠੀ ਆ ਲੇਕਿਨ ਇਹਨਾਂ ਆ ਇਹਨਾਂ ਨੌਜਵਾਨਾਂ ਦਾ ਜੋ ਇਹਨਾਂ ਦੀ ਡਿਮਾਂਡ ਆ ਕਿ ਜੋ 2016 ਚ ਪੁਲਿਸ ਰਿਕਰੂਟਮੈਂਟ ਹੋਈ ਉਹਦੇ ਚੋਂ ਜਿਹੜੀ ਜਿੰਨੀ ਵੀ ਪੋਸਟ ਗਈ 7000 ਦੇ ਕਰੀਬ ਉਹਦੇ ਚੋਂ 5600 ਬੰਦਾ ਕਨਸਟੇਬਲ ਭਰਤੀ ਹੋ ਗਿਆ ਇੱਕ ਮੈਰਿਟ ਲਿਸਟ ਬਣ ਗਈ ਉਸੇ ਮੈਰਿਟ ਵਿੱਚ ਆ ਸਾਰੇ ਜਿੰਨੇ ਸਾਨੂੰ ਬੱਚੇ ਨਜ਼ਰ ਆ ਰਹੇ ਨੇ ਲੜਕੀਆਂ ਲੜਕੇ ਉਸ ਮੈਰਿਟ ਦਾ ਹਿੱਸਾ ਨੇ ਔਰ ਇਹਨਾਂ ਵਿੱਚੋਂ ਕਈਆਂ ਦੇ ਮੈਡੀਕਲ ਮੈਡੀਕਲ ਵੀ ਹੋ ਚੁੱਕੇ ਨੇ ਲੇਕਿਨ ਇਹਨਾਂ ਦੀ ਜੁਆਇਨਿੰਗ ਨਹੀਂ ਹੋ ਰਹੀ ਔਰ ਹੁਣ ਆਮ ਆਦਮੀ ਪਾਰਟੀ ਨੇ ਪਿੱਛੇ ਸਿਲੈਕਟਿਵਲੀ ਕੋ 2-300 ਬੰਦਾ ਫਿਰ ਅ ਜੁਆਇਨ ਕਰਵਾਇਆ ਵਾ ਲੇਕਿਨ ਜਿਹੜਾ ਬਕਾਇਆ ਰਹਿ ਗਿਆ ਜਿੰਨਾ ਵੀ ਰਹਿ ਗਿਆ ਬਕਾਇਆ 300 400 500 ਇਹਨਾਂ ਦੀ ਡਿਮਾਂਡ ਆ ਕਿ ਕਿਉਂਕਿ ਅਸੀਂ ਮੈਰਿਟ ਕਲੀਅਰ ਕਰ ਚੁੱਕੇ ਆ ਸਾਡੇ ਸਾਡੇ ਕਾਫੀਆਂ ਦੇ ਵਿੱਚੋਂ ਮੈਡੀਕਲ ਵੀ ਹੋ ਚੁੱਕੇ ਤੇ ਸਾਨੂੰ ਕਿਰਪਾ ਕਰਕੇ ਜੁਆਇਨਿੰਗ ਲੈਟਰਸ ਦਿੱਤੀਆਂ ਜਾਣ ਇੱਕ ਪਾਸੇ ਭਗਵਾਨਤਮਨ ਰੋਜ਼ ਕਲੇਮ ਕਰਦਾ ਕਿ ਅਸੀਂ ਇੰਨੇ ਹਜ਼ਾਰ ਬੰਦਿਆਂ ਨੂੰ ਨੌਕਰੀ ਦੇ ਦਿਤੀ ਆ ਜਿੱਥੇ ਤੂੰ ਇੰਨੇ ਹਜ਼ਾਰ ਨੂੰ ਦੇ ਦਿਤੀ ਆ ਉੱਥੇ ਥੋੜੇ ਜਿਹੇ ਸੈਂਕੜਿਆਂ ਨੂੰ ਵੀ ਦੇ ਦੇ ਤਾਂ ਕਿ ਇਹਨਾਂ ਦੇ ਚਿਹਰਿਆਂ ਦੇ ਉੱਤੇ ਵੀ ਰੌਣਕ ਆ ਸਕੇ ਤੁਸੀਂ ਇਹਨਾਂ ਦੇ ਚਿਹਰੇ ਦੇਖ ਸਕਦੇ ਹੋ ਕਿਦਾਂ ਮੁਰਝਾਏ ਹੋਏ ਨੇ ਉਦਾਸ ਨੇ ਵਿਚਾਰੀਆਂ ਲੜਕੀਆਂ ਸਾਡੀਆਂ ਤੇ ਇੱਕ ਪਾਸੇ ਸਾਡੇ ਕਹਿੰਨੇ ਕਿ ਸਿਤਾ ਜੀ ਬੱਚੇ ਸਾਡੇ ਵਿਦੇਸ਼ਾਂ ਚ ਜਾਣ ਤੋਂ ਰੋਕਣੇ ਕਿੱਦਾਂ ਰੋਕੋਗੇ ਤੁਸੀਂ ਜਿਹੜੀ ਮੈਰਿਟ ਬਣੀ ਹੋਈ ਆ ਮਗਰਲੀ ਸਰਕਾਰ ਦੀ ਜਿਹੜਾ ਕਈਆਂ ਦੇ ਮੈਡੀਕਲ ਹੋਏ ਹੋਏ ਨੇ ਸਾਰਾ ਪ੍ਰਕਿਰਿਆ ਕੰਪਲੀਟ ਹੋਈ ਹੋਈ ਆ ਉਹਨਾਂ ਨੂੰ ਨੌਕਰੀ ਨਾ ਜੁਆਇਨ ਕਰਾਉਣਾ ਬਹੁਤ ਵੱਡਾ ਉਹਨਾਂ ਦਾ ਅਨਿਆਏ ਹੈ ਬੇਇਨਸਾਫੀ ਹੈ ਔਰ ਤੁਸੀਂ ਕਹਿੰਦੇ ਸੀ ਕਿ ਸਾਡੇ ਰਾਜ ਵਿੱਚ ਕੋਈ ਧਰਨਿਆਂ ਤੇ ਨਹੀਂ ਚੜੇਗਾ ਮੇਰੇ ਖਿਆਲ ਆ ਕਟੋ ਘਾੜ ਨਹੀਂ ਤਾਂ ਪਿਛਲੇ ਕਾਫੀ ਹਰਸੇ ਤੋਂ ਸਭ ਤੋਂ ਜ਼ਿਆਦਾ ਧਰਨੇ ਸੰਗਰੂਰ ਜਿਹੜੀ ਖੋਤੀ ਰਾਜਧਾਨੀ ਰਾਜਧਾਨੀ ਹੈ ਆਮ ਆਦਮੀ ਪਾਰਟੀ ਦੇ ਇੱਥੇ ਲੱਗੇ ਨੇ ਔਰ ਇੱਥੇ ਨੋਬਤ ਇਹ ਇਕੱਲੇ ਧਰਨੇਆਂ ਦੀ ਨਹੀਂ ਚਲੋ ਕੁੱਟਕਟਾ ਪਾ ਤੁਸੀਂ ਕੀਤਾ ਟੀਚਰਾਂ ਨਾਲ ਬੰਦੇ ਕੁੱਟੇ ਔਰਤਾਂ ਦੀਆਂ ਚੁੰਨੀਆਂ ਲਾਈਆਂ ਡਾਂਗਾ ਮਾਰੀਆਂ ਕਿਸਾਨਾਂ ਨੂੰ ਡਾਂਗਾ ਮਾਰੀਆਂ ਉਹ ਸਾਡਾ ਸਾਰਾ ਕੁਝ ਸਮਝ ਆਉਂਦਾ ਲੇਕਿਨ ਤੁਹਾਡੇ ਸੰਗਰੂਰ ਵਿੱਚ ਅੱਜ ਦੇ ਯੁੱਗ ਵਿੱਚ ਅਗਰ ਕੋਈ ਲੜਕੀ ਇਕੱਲੀ ਉੱਪਰ ਟਾਵਰ ਤੇ ਕੋਈ ਕਟੋ ਘਾੜਨੇ ਦਾ ਮੇਰੇ ਖਿਆਲ ਮੈਂ ਗਲਤ ਨਾ ਹੋਵਾਂ ਤਾਂ ਕੋਈ 150 100 180 ਫੁੱਟ ਉੱਪਰ ਬਿਜਲੀ ਦੇ ਟਾਵਰ ਦੇ ਉੱਤੇ ਚੜ੍ਹੀ ਹੋਈ ਆ ਹਰ ਲਾਈਫ ਇਜ਼ ਇਨ ਡੇਂਜਰ ਉਹਦੀ ਜ਼ਿੰਦਗੀ ਖਤਰੇ ਵਿੱਚ ਆ ਭਗਵਾਨਤ ਨੂੰ ਮੇਰੀ ਬੇਨਤੀ ਹੈ ਕਿ ਅਗਰ ਤੇ ਥੋੜੀ ਬਹੁਤੀ ਇਨਸਾਨੀਅਤ ਤੁਹਾਡੇ ਦਿਮਾਗ ਤੁਹਾਡੇ ਜ਼ਿਹਨ ਵਿੱਚ ਕੋਈ ਬਾਕੀ ਬਚੀ ਹੋਈ ਆ ਤਾਂ ਕਿਰਪਾ ਕਰਕੇ ਆਪਣੇ ਗਵਰਨਮੈਂਟ ਦੇ ਅਫਸਰਾਂ ਨੂੰ ਭੇਜੋ ਇਹਨਾਂ ਨਾਲ ਨੇਗੋਸ਼ੀਏਟ ਕਰਕੇ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਰੈਗੂਲਰ ਕਨਸਟੇਬਲ ਭਰਤੀ ਦੇ ਵਿੱਚ ਰਿਕਰੂਟਮੈਂਟ ਦੀਆਂ ਜੁਆਇਨਿੰਗ ਲੈਟਰਸ ਦਿਓ ਤਾਕੇ ਜਾ ਕੇ ਆਪਣੇ ਘਰਾਂ ਦੇ ਵਿੱਚ ਸ਼ਾਂਤਮਈ ਜਾ ਸਕਣ ਉਹ ਲੜਕੀ ਨੂੰ ਉੱਤੋਂ ਜ਼ਰੂਰ ਲਾਵੋ ਅਗਰ ਉਸ ਲੜਕੀ ਨੂੰ ਕੁਝ ਹੋ ਗਿਆ ਉਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਜ਼ਿੰਮੇਵਾਰ ਭਗਵਾਨਪਤਾਨ ਦੀ ਸਰਕਾਰ ਹੋਵੇਗੀ ਔਰ ਜਿਹੜਾ ਤੁਸੀਂ ਕਹਿੰਦੇ ਸੀ ਕਿ ਵਿਦੇਸ਼ਾਂ ਚੋਂ ਗੋਰੇ ਕੰਮ ਕਰਨ ਆਇਆ ਕਰਨਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਤੁਹਾਡਾ ਜਿਹੜਾ ਸਟੇਟਮੈਂਟ ਸੀਗੀ ਉਹ ਅੱਜ ਦੀ ਡੇਟ ਵਿੱਚ ਇੱਕ ਹਾਸਾ ਬਣ ਕੇ ਰਹਿ ਗਿਆ ਵਾ ਇੱਕ ਮਜ਼ਾਕ ਬਣ ਕੇ ਰਹਿ ਗਿਆ ਕਿਉਂਕਿ ਸਾਡੇ ਬੱਚੇ ਤਾਂ ਹੁਣ ਵੀ ਮਯੂਸ ਹੋ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਾਇਦ 1 ਲੱਖ ਜਿਹੜਾ ਵਾ ਉਹ ਲਗਾਤਾਰ ਕੈਨੇਡਾ ਵੱਲ ਨੂੰ ਕੂਚ ਕਰ ਰਿਹਾ ਵਾ ਸਾਡਾ ਬ੍ਰੇਨ ਟਰੇਨ ਐਂਡ ਇਕਨੋਮੀ ਟਰੇਨ ਸਾਰੀ ਹੋ ਰਹੀ ਤਾਂ ਮੈਂ ਉਮੀਦ ਕਰਦਾ ਵਾਂ ਕਿ ਪੰਜਾਬ ਸਰਕਾਰ ਜਾਗੇਗੀ ਅਤੇ ਇਹਨਾਂ ਨੌਜਵਾਨ ਤੇ ਬੱਚਿਆਂ ਨੂੰ ਪੁਲਿਸ ਕਨਸਟੇਬਲ ਦਾ ਜੁਆਇਨਿੰਗ ਲੈਟਰਸ ਦੇਵੇਗੀ। ਕਿਰਪਾ ਸਰ ਇਹਨਾਂ ਨੂੰ ਬਾਰ ਬਾਰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਵੀ ਤੁਸੀਂ ਥੱਲੇ ਉਤਰਿਓ ਤਾਂ ਤੁਹਾਡੀ ਮੀਟਿੰਗ ਕਰਾਂਗੇ। ਜਿਹੜੇ ਨਹੀਂ ਦੇਖੋ ਪਹਿਲਾਂ ਵੀ ਇਹ ਜਿਹੜੇ ਸਾਡੇ ਨਾਲ ਕਈ ਵਾਰ ਮੁਕਾ ਇਹ ਇਹ ਬੜੀ ਸਿੱਲੀ ਡਿਮਾਂਡ ਆ। ਇਹ ਜਿਹੜੇ ਥੱਲੇ ਬੈਠੇ ਲੜਕਿਆਂ ਲੜਕੇ ਇਹਨਾਂ ਨਾਲ ਮੀਟਿੰਗ ਕਰ ਲੈਣ। ਜਦੋਂ ਇਹਨਾਂ ਨੂੰ ਸੰਤੋਸ਼ਟ ਹੋ ਜਾਊਗਾ ਜਦੋਂ ਇਹਨਾਂ ਨੂੰ ਜੁਆਇਨਿੰਗ ਲੈਟਰਸ ਮਿਲ ਜਾਣਗੇ ਉਹ ਥੱਲੇ ਆਜੂਗੀ। ਉਹਨੂੰ ਸ਼ੌਂਕ ਤਾਂ ਨਹੀਂਗਾ ਇੱਕ ਟਾਵਰ ਦੇ ਉੱਤੇ ਅੱਜ ਦੇ ਯੁੱਗ ਵਿੱਚ ਇੰਨੀ ਗਰਮੀ ਤਪਦੀ ਗਰਮੀ ਦੇ ਵਿੱਚ ਟਾਵਰ ਤੇ ਬੈਠਣ ਦਾ ਕੋਈ ਸ਼ੌਂਕ ਤਾਂ ਨਹੀਂਗਾ ਸੋ ਇਹ ਇੱਕ ਚਾਲਬਾਜ਼ੀ ਹੁੰਦੀ ਆ ਚਾਲ ਸਾਜ਼ੀ ਹੁੰਦੀ ਅਫਸਰशाही ਦੀ ਕਿਸੇ ਤਰੀਕੇ ਨਾਲ ਇੱਕ ਵਾਰੀ ਉਹਨਾਂ ਨੂੰ نیچے ਲਿਆਓ ਅਰੈਸਟ ਕਰ ਲਓ ਧੱਕੇ ਨਾਲ ਲੈ ਜਾ ਕੇ ਉਹਨਾਂ ਨੂੰ ਕਿਸੇ ਹਸਪਤਾਲ ਚ ਪਾ ਦਿਓ ਤੇ ਮੁੜ ਕੇ ਇਹਨਾਂ ਦਾ ਜਿਹੜਾ ਧਰਨਾ ਹੈ ਉਹ ਖੁਰਦਪੁਰਦ ਹੋ ਜਾਏ ਮੈਂ ਫਿਰ ਇੱਕ ਵਾਰ ਕਾਂਗਰਸ ਪਾਰਟੀ ਵੱਲੋਂ ਇਹਨਾਂ ਦੇ ਧਰਨੇ ਦੀ ਇਹਨਾਂ ਦੀ ਰਿਕਰੂਟਮੈਂਟ ਦੀ ਡਿਮਾਂਡ ਦੀ ਪੂਰਜ਼ੋਰ ਹਮਾਇਤ ਕਰਦਾ ਹਾਂ